ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪੰਜਾਬ ਵਿੱਚ ਵੱਡਾ ਹਾਦਸਾ, ਗੈਸ ਲੀਕ। ਮੁਕਤਸਰ ਸਾਹਿਬ ਤੇ ਬਠਿੰਡਾ ਰੋਡ ਬਾਈਪਾਸ ਨੇੜੇ ਇੱਕ ਵੱਡਾ ਹਾਦਸਾ ਟਲ ਗਿਆ ਹੈ, ਜਦੋਂ ਇੱਕ ਪਲਾਟ ਦੀਆਂ ਨੀਹਾਂ ਕੱਢਣ ਦੌਰਾਨ ਜੇਸੀਬੀ ਮਸ਼ੀਨ ਦਾ ਪੰਜਾ ਅਚਾਨਕ ਗੈਸ ਦੀ ਪ੍ਰਾਈਵੇਟ ਪਾਈਪ ਲਾਈਨ ਲਾਈਨ ਨਾਲ ਟਕਰਾ ਗਿਆ। ਇਸ ਕਾਰਨ ਪਾਈਪ ਲਾਈਨ ਵਿੱਚੋਂ ਤੇਜ਼ ਦਬਾਅ ਨਾਲ ਗੈਸ ਲੀਕ ਹੋਣ ਇਸ ਨਾਲ ਆਸ-ਪਾਸ ਦੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਬਠਿੰਡਾ ਰੋਡ ਬਾਈਪਾਸ ਸ੍ਰੀ ਮੁਕਤਸਰ ਸਾਹਿਬ ਪਲਾਟ ਦੀਆਂ ਨੀਹਾਂ ਕੱਢਣ ਲਈ ਵਰਤੀ ਜਾ ਰਹੀ ਜੇਸੀਬੀ ਜੇਸੀਬੀ ਮਸ਼ੀਨ ਦਾ ਪੰਜਾ ਅਚਾਨਕ ਪਲਾਟ ਹੇਠੋਂ ਲੰਘ ਰਹੇ ਗੈਸ ਪਾਈਪ ਨਾਲ ਟਕ ਲੱਗ ਗਿਆ ਹੈ। ਗੈਸ ਲਾਈਨ ਲੀਕ ਹੋ ਗਈ ਹੈ ਅਤੇ ਤੇਜ਼ ਗੈਸ ਦੀ ਕੰਧ ਗੰਧ ਨਾਲ ਲੋਕਾਂ ਵਿੱਚ ਹਫੜਾ ਦਫੜੀ ਮਚ ਗਈ ਹੈ। ਕੰਪਨੀ ਦੀ ਕਾਰਵਾਈ। ਗੈਸ ਕੰਪਨੀ ਦੀ ਕਰਮਚਾਰੀ ਲਗਭਗ ਅੱਧੇ ਘੰਟੇ ਬਾਅਦ ਮੌਕੇ 'ਤੇ ਪਹੁੰਚੇ ਅਤੇ ਮੁਸ਼ਕਲ ਨਾਲ ਲੀਕੇਜ 'ਤੇ ਕਾਬੂ ਪਾਇਆ ਗਿਆ। ਇਨ ਇਹ ਘਟਨਾ ਇੱਕ ਵੱਡੇ ਹਾਦਸੇ ਵਿੱਚ ਬਦਲ ਸਕਦੀ ਹੈ, ਪਰ ਗਨੀਮਤ ਰਹੀ ਹੈ ਕਿ ਨਾ ਕੋਈ ਜਾਨੀ ਨੁਕਸਾਨ ਹੋਇਆ ਅਤੇ ਨਾ ਹੀ ਕੋਈ ਵੱਡੀ ਵੱਡਾ ਮਾ ਮਾਲੀ ਨੁਕਸਾਨ ਹੋਇਆ। ਲੋਕਾਂ ਦੀ ਸਾਵਧਾਨੀ ਅਤੇ ਗੈਸ ਕੰਪਨੀ ਦੀ ਫੁਰਤੀ ਨਾਲ ਹਾਲਾਤ ਤੇਜ਼ੀ ਨਾਲ ਕੰਟਰੋਲ ਕਰ ਲਏ ਗਏ ਹਨ। ਪਲਾਟ ਮਾਲਕ ਨੇ ਦੱਸਿਆ ਹੈ ਕਿ ਉਹਨਾਂ ਨੂੰ ਨਿਯਮਾਂ ਨੀਹਾਂ ਪਲਾਟ ਮਾਲਕ ਨੇ ਦੱਸਿਆ ਹੈ ਕਿ ਕਿ ਉਹ ਨੀਹਾਂ ਨਿਯਮਾਂ ਅਨੁਸਾਰ ਕੱਢ ਰਹੇ ਹਨ ਅਤੇ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਉਹਨਾਂ ਦੇ ਪਲਾਟ ਹੇਠ ਗੈਸ ਲਾਈਨ ਦੀ ਵੀ ਗੁਜ਼ਰਦੀ ਹੈ। ਉਹਨਾਂ ਦਾਅਵਾ ਕੀਤਾ ਹੈ ਕਿ ਗੈਸ ਕੰਪਨੀ ਨੇ ਬਿਨਾਂ ਜਾਣਕਾਰੀ ਜਾਣਕਾਰੀ ਇਹ ਲਾਈਨ ਪਾਈ ਹੈ। ਉਹਨਾਂ ਉਹਨਾਂ ਕਿਹਾ ਕਿ ਵੱਡਾ ਹਾਦਸਾ ਰੱਬ ਨੇ ਟਾਲ ਦਿੱਤਾ। ਜਦੋਂ ਗੈਸ ਕੰਪਨੀ ਦੇ ਕਰਮਚਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਹਿਲਾਂ ਲੀਕੇਜ ਨੂੰ ਠੀਕ ਕਰੀਏ, ਫਿਰ ਗੱਲ ਕਰਾਂਗੇ। ਇਹ ਘਟਨਾ ਘਟਨਾ ਸਾਵਧਾਨੀ ਅਤੇ ਸਹੀ ਜਾਣਕਾਰੀ ਦੀ ਲੋੜ ਹੈ ਉਜਾਗਰ ਕਰਦੀ ਹੈ। ਅਜਿਹੀਆਂ ਘਟਨਾਵਾਂ ਤੋਂ ਬਚਣ ਲਈ ਪਲਾਟ ਮਾਲਕਾਂ ਅਤੇ ਕੰਪਨੀਆਂ ਨੂੰ ਸਰਪਰ ਜਾਣਕਾਰੀ ਸਰਪਰਸ ਜਾਣਕਾਰੀ ਸਾਂਝੀ ਕਰਨੀ ਚਾਹੀਦੀ ਹੈ ਤਾਂ ਜੋ ਵੱਡੇ ਹਾਦਸਿਆਂ ਤੋਂ ਬਚਿਆ ਜਾ ਸਕੇ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।